ਇੱਕ ਨਿੱਕਾ ਜਿਹਾ ਉਦਾਹਰਣ ਮੈਂ ਦੇ ਦਿਆਂ। ਹੋਛਾ ਮਦ ਮੂਲ ਨਾ ਪੀਜੇ ਜੇ ਕਾ ਭਾਰ ਵਸਾਏ, ਇਹ ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਦੀ। ਭੁੱਲ ਕੇ ਵੀ ਸ਼ਰਾਬ ਨਾ ਪੀਵੀਂ, ਕਿਉਂਕਿ ਮਨ ਨੂੰ ਅਚੇਤ ਕਰਦੀ ਹੈ। ਤੈਨੂੰ ਆਪਣਾ ਨਾਮ ਵੀ ਭੁੱਲ ਜਾਂਦਾ, ਆਪਣਾ ਘਰ ਭੁੱਲ ਜਾਂਦਾ, ਰੱਬ ਦੇ ਘਰ ਦਾ ਕਿਸ ਤਰ੍ਹਾਂ ਤੈਨੂੰ ਪਤਾ ਚੱਲੇਗਾ? ਤੂੰ ਤੇ ਅਚੇਤ ਹੋਣਾ ਹੈ, ਸੁਚੇਤ ਹੋ। ਹੁਣ ਇਸ ਪੰਕਤੀ ਨੂੰ ਕੋਈ ਮੱਥਾ ਵੀ ਟੇਕੇ ਤੇ ਸੰਧਿਆ ਸਮੇਂ ਸ਼ਰਾਬ ਦੀ ਬੋਤਲ ਖੋਲ ਕੇ ਬੈਠ ਕੇ ਪੀਵੇ, ਇਹਦਾ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ? ਗੁਰੂ ਨੂੰ ਧੋਖਾ ਦੇਣਾ ਨਹੀਂ ਤੇ ਹੋਰ ਕੀ ਹੈ? ਸਭ ਧੋਖਾ ਹੀ ਦਿੰਦੇ ਨੇ, ਕਦੀ ਕਦਾਈ ਕੋਈ ਹਜ਼ਾਰਾਂ ਚ ਇੱਕ ਅੱਧ ਮੱਥਾ ਟੇਕਦਾ, ਗੁਸਤਾਖੀ ਮਾਫ। ਸਭ ਧੋਖਾ ਦਿੰਦੇ ਨੇ ਗੁਰੂ ਨੂੰ। ਸੀਸ ਨਿਵਾਈਏ ਕਿਆ ਥੀਏ, ਜਾਂ ਹਿਰਦੇ ਕੁਸੁੱਧੇ ਜਾਏ। ਮਨੁੱਖ ਤਨ ਦੇ ਤਲ ਤੇ ਕੁਝ ਹੋਰ ਕਰ ਸਕਦਾ ਹੈ, ਮਨ ਦੇ ਤਲ ਤੇ ਕੁਝ ਹੋਰ ਕਰ ਸਕਦਾ ਹੈ। ਤਨ ਦੇ ਤਲ ਤੇ ਭਲਾ ਵੀ ਕਰ ਸਕਦਾ ਹੈ, ਮਨ ਦੇ ਤਲ ਤੇ ਬੁਰਾ ਵੀ ਕਰ ਸਕਦਾ ਹੈ। ਔਰ ਇਹ ਬੁਰਾ ਨਾ ਸਮਾਜ ਨੂੰ ਦਿਖਾਈ ਦਿੰਦਾ, ਨਾ ਕਾਨੂੰਨ ਨੂੰ। ਪਰ ਹੁਣ ਮੈਂ ਇਹ ਅਰਜ਼ ਕਰਾਂ, ਜੋ ਤਨ ਦੇ ਤਲ ਤੇ ਬੁਰਾ ਕੀਤਾ ਅਪਰਾਧ, ਤੇ ਜੋ ਮਨ ਦੇ ਤਲ ਤੇ ਬੁਰਾ ਕੀਤਾ ਇਹ ਪਾਪ। ਪਾਪ ਤੇ ਅਪਰਾਧ ਦੇ ਵਿੱਚ ਇਤਨਾ ਫਰਕ ਹੈ। ਪਾਪ ਨਾਲ ਆਪਣਾ ਮਨ ਮੈਲਾ ਹੋਇਆ, ਵਿਚਾਰਾਂ ਦੇ ਵਿੱਚ ਕਤਲ ਕੀਤਾ, ਸੋਚਣੀ ਦੇ ਵਿੱਚ ਕਤਲ ਕੀਤਾ, ਯਾਦਾਂ ਦੇ ਵਿੱਚ ਕਤਲ ਕੀਤਾ, ਵਿਚਾਰਾਂ ਦੇ ਚੋਰੀ ਕੀਤੀ, ਯਾਦਾਂ ਦੇ ਚੋਰੀ ਕੀਤੀ, ਸੋਚਣੀ ਦੇ ਚੋਰੀ ਕੀਤੀ, ਵਿਚਾਰਾਂ ਦੇ ਦੁਰਾਚਾਰ ਕੀਤਾ, ਸੋਚਣੀ ਦੇ ਦੁਰਾਚਾਰ ਕੀਤਾ, ਯਾਦਾਂ ਦੇ ਦੁਰਾਚਾਰ ਕੀਤਾ, ਪਾਪ ਤੇ ਹੋ ਗਿਆ, ਮਨ ਤੇ ਮੈਲਾ ਹੋ ਗਿਆ, ਇਹ ਪਾਪ ਹੈ। ਪਰ ਤਨ ਦੇ ਤਲ ਤੇ ਦੁਰਾਚਾਰ ਕਰ ਲਿਆ, ਤਨ ਦੇ ਤਲ ਤੇ ਕਤਲ ਕਰ ਲਿਆ, ਹੱਥਾਂ ਨਾਲ ਚੋਰੀ ਕਰ ਲਈ ਹੈ, ਇਹ ਅਪਰਾਧ ਹੈ। ਅਪਰਾਧ ਨਾਲ ਦੂਜੇ ਨੂੰ ਚੋਟ ਪਹੁੰਚਦੀ ਹੈ, ਪਾਪ ਨਾਲ ਸਿਰਫ ਆਪਣੇ ਆਪ ਨੂੰ ਚੋਟ ਪਹੁੰਚਦੀ ਹੈ, ਦੂਸਰੇ ਨਾਲ ਨਹੀਂ। ਕਰੀਏ ਦੂਸਰੇ ਨੂੰ ਚੋਟ ਨਹੀਂ ਪਹੁੰਚਦੀ। ਇਸ ਵਾਸਤੇ ਸਮਾਜ ਨੇ ਕੋਈ ਕਾਨੂੰਨ ਵੀ ਨਹੀਂ ਬਣਾਏ ਤੇ ਸਮਾਜ ਦੀ ਪਹੁੰਚ ਵੀ ਮਨ ਤੱਕ ਨਹੀਂ ਹੈ। ਕਾਨੂੰਨ ਵੀ ਨਹੀਂ ਹੈ ਤੇ ਕਾਨੂੰਨ ਦੀ ਪਹੁੰਚ ਵੀ ਮਨ ਤੱਕ ਨਹੀਂ ਹੈ, ਬਿਲਕੁਲ ਨਹੀਂ ਹੈ। ਮਨ ਤੱਕ ਪਹੁੰਚ ਕੇਵਲ ਗੁਰੂ ਦੀ ਹੈ, ਪਰਮਾਤਮਾ ਦੀ, ਕਿਸੇ ਦੀ ਵੀ ਪਹੁੰਚ ਨਹੀਂ। ਪਰ ਮੈਂ ਅਰਜ਼ ਕਰਾਂ, ਜੋ ਮਨ ਦੇ ਤਲ ਤੇ ਬੁਰਾ ਸੋਚ ਰਿਹਾ ਤੇ ਬੁਰਾ ਸੋਚਣਾ ਤਿੰਨ ਤਲ ਤੇ ਹੀ ਹੁੰਦਾ ਹੈ, ਕਿਉਂਕਿ ਸਮਾਜ ਨੂੰ, ਸੰਸਾਰ ਨੂੰ ਖਤਰਾ ਤਿੰਨ ਤਲ ਤੇ, ਚੌਥਾ ਖਤਰਾ ਨਹੀਂ ਆਉਂਦਾ। ਜਾਨ ਨੂੰ ਖਤਰਾ, ਮਾਲ ਨੂੰ ਖਤਰਾ, ਇੱਜ਼ਤ ਆਬਰੂ ਨੂੰ ਖਤਰਾ। ਹੋਰ ਕੀ ਖਤਰਾ ਹੁੰਦਾ? ਹੋਰ ਕੋਈ ਖਤਰਾ ਨਹੀਂ।